ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਚਲੋ ਜੀ, ਆਪਾਂ ਆ ਗਏ ਹਾਂ ਜੀ GURDEEP MANALIA ਦੀ ਵੀਡੀਓ ਦੇ ਨਾਲ ਤੇ ਵੇਖਣ ਜਾ ਰਹੇ ਹਾਂ ਜੀ ਆਪਾਂ ਇਹਨਾਂ ਦੀ video A I S All Indian SAAS Association।
ਇਹ ਕੋਈ ਕੋਈ ਹਾਂ, ਇਹ ਕੋਈ ਨਵੀਂ ਮੈਨੂੰ ਲੱਗਦਾ ਹੈ ਉਹਨਾਂ ਨੇ ਫੋਰਸ ਪੈਦਾ ਕੀਤੀ ਹੈ।
ਵਧੀਆ ਯਾਰ, ਇਹ ਮੇਰਾ ਖਿਆਲ ਹੈ ਸੱਸਾਂ ਦੇ ਬਾਰੇ। ਇਹ ਜਿਹੜੀ ਸੱਸ ਨੂੰ ਮੇਰਾ ਖਿਆਲ ਆਖਿਆ ਗਿਆ ਹੈ A I S, ਮਤਲਬ ਕਿ ਉਹਨਾਂ ਦਾ ਨਾਂ ਪਾਇਆ ਗਿਆ ਹੈ। ਤੇ ਵੇਖਦੇ ਹਾਂ, ਆਲ ਇੰਡੀਅਨ ਸੱਸ ਲਿਖਿਆ ਨਾ, ਹਾਂ, A I S I ਬਣਦਾ ਹੈ। ਤੇ ਪਹਿਲੇ ਆਪਾਂ ਵੀਡੀਓ ਵੇਖ ਲੈਂਦੇ ਹਾਂ, ਫਿਰ ਬਾਕੀ ਮੁਤਲਕ ਦੇ ਗੱਲਾਂ ਕਰਦੇ ਹਾਂ।
ਅੱਜ ਇਹ A I S ਦੀ ਮੈਨੂੰ ਚਿੱਠੀ ਮਿਲੀ ਹੈ ਜੀ, ਜਾਣੀ ਕਿ All India SAAS association ਦੀ। ਇੰਡੀਆ ਦੀਆਂ ਜਿੰਨੀਆਂ ਵੀ ਸੱਸਾਂ ਨੇ, ਇਹਨਾਂ ਨੇ ਇਕੱਠੀਆਂ ਹੋ ਕੇ ਜਿਹੜੀਆਂ ਆਪਦੀਆਂ ਨੂੰਹਾਂ ਦੇ ਵਿਰੁੱਧ ਦਰਖਾਸਤਾਂ ਦਿੱਤੀਆਂ ਨੇ, ਜੋ ਕਿਸੇ ਪ੍ਰਸ਼ਾਸਨ 'ਚ ਸੁਣੀਆਂ ਨਹੀਂ ਗਈਆਂ, ਤੇ ਅੱਕ ਕੇ ਉਹਨਾਂ ਨੇ ਮੈਨੂੰ ਬਤੌਰ ਵੇਲਣਾ ਦੇ ਸੂਬਾ ਪ੍ਰਧਾਨ ਨੇ ਚਿੱਠੀ ਭੇਜੀ ਹੈ, ਜਿਹਦੇ 'ਚ ਦਸ ਤੋਂ ਬਾਰਾਂ ਕਾਲਮ ਨੇ ਉਹਨਾਂ ਦੀਆਂ ਨੂੰਹਾਂ ਦੇ ਖਿਲਾਫ।
ਹੂੰ।
ਹਮ।
ਸੋ ਸੱਸਾਂ ਦੀ ਸੁਣਵਾਈ ਕਿਤੇ ਨਹੀਂ ਹੋ ਰਹੀ ਜੀ। ਯੂਕਰੇਨ ਤੋਂ ਬਾਅਦ ਜੇ ਕੋਈ ਮਾੜੀ ਜੂਨ ਹੰਢਾ ਰਿਹਾ ਤਾਂ ਉਹ ਇੰਡੀਆ ਦੀਆਂ ਸੱਸਾਂ ਨੇ। ਦੇਖੋ, ਸੱਸਾਂ ਨੇ ਕੰਪਲੇਨਾਂ ਤਾਂ ਬਹੁਤ ਭੇਜੀਆਂ ਨੇ, ਜਿਹਦੇ ਚੋਂ ਮੈਂ ਕੁਝ ਮੇਜਰ ਡਿਸਕਸ ਕਰਨਾ ਚਾਹੁੰਦਾ ਕੁੜੀਆਂ ਨਾਲ, ਨਵੀਆਂ ਨਾਲ। ਸਭ ਤੋਂ ਮੇਨ ਪ੍ਰੋਬਲਮ ਤਾਂ ਇੰਡੀਆ ਦੀਆਂ ਸੱਸਾਂ ਦੀ ਇੱਕੋ ਹੀ ਹੈ ਜੀ ਜ਼ਿਆਦਾਤਰ, ਜਿਹੜੀ ਕਿ ਕਹਿੰਦੀਆਂ ਨੇ ਵੀ ਸਾਨੂੰ ਪੰਜ ਪੰਜ ਸਾਲ ਹੋ ਗਏ ਪੁੱਤ, ਸਾਡੀਆਂ ਅੱਖਾਂ ਪੱਕ ਗਈਆਂ, ਨਵਾਂ ਜਵਾਕ ਦੇਖਣ ਨੂੰ ਨਹੀਂ ਮਿਲ ਰਿਹਾ। ਉਹ ਕਹਿੰਦੀਆਂ ਪੁੱਤ ਇਹੋ ਜਿਹੀ ਗੱਲ ਹੁਣ ਸਿੱਧੀ ਵੀ ਨਹੀਂ ਕਰੀ ਜਾਂਦੀ, ਕੋਡ ਵਰਡ 'ਚ ਕਹਿਣਾ ਪੈਂਦਾ, ਪੁੱਤ ਬਸ ਬੁੜੇ ਹੋਈ ਜਾਂਦੇ ਆ, ਪਤਾ ਨਹੀਂ ਕਿੰਨੇ ਕੁ ਸਾਲ ਹੈਗੇ ਆ ਕਿੰਨੇ ਕੁ ਨਹੀਂ। ਕਹਿੰਦੀਆਂ ਮੂਹਰੋਂ WhatsApp chat ਵਾਂਗੂ ਹਮ ਹੀ ਕਹਿ ਦਿੰਦੀਆਂ ਨੇ। ਇਹਦਾ ਮਤਲਬ ਤੁਸੀਂ ਸੱਸਾਂ ਨੂੰ ਮਰੀਆਂ ਭਾਲਦੀ ਹੋ।
WhatsApp
ਜਾਂ ਮੈਨੂੰ ਸੱਸਾਂ ਨੇ ਦੱਸਿਆ, ਕਹਿੰਦੀ ਪੁੱਤ ਦੂਜਾ ਬਹਾਨਾ ਸਾਨੂੰ ਲਾਉਂਦੀਆਂ ਨੇ ਨੂੰਹਾਂ ਵੀ ਮੰਮੀ ਅਸੀਂ ਤਾਂ ਫੈਮਿਲੀ ਪਲੈਨਿੰਗ ਕਰ ਰਹੇ ਹਾਂ, ਹਜੇ ਹੌਲੀ ਹੌਲੀ ਬੇਬੀ ਲਵਾਂਗੇ। ਉਹ ਸੱਸ ਕਹਿੰਦੀ ਪੁੱਤ ਸਾਡੇ ਵੇਲੇ ਤਾਂ ਕੋਈ ਪਲੈਨਿੰਗ ਨਹੀਂ ਸੀ ਹੁੰਦੀ, ਬਸ ਇਹਨਾਂ ਦਾ ਪਾਪਾ ਹੀ ਪਲਾਨ ਕਰਕੇ ਆਉਂਦਾ ਸੀ, ਮੇਰੇ ਤਿੰਨ ਨੇ ਜੱਗਾ, ਜੀਤੀ, ਭੂਰਾ। ਸੋ ਕਿਹੜੀ ਪਲੈਨਿੰਗ ਕਰਨੀ ਆ ਤੁਸੀਂ ਮੈਨੂੰ ਦੱਸ ਤਾਂ ਦਿਓ, ਭੈਣ ਪਲੇਨ ਬਣਾ ਰਹੇ ਹੋ, ਜਵਾਕ ਹੀ ਜੰਮਣਾ, ਜੰਮ ਕੇ ਯਾਰ ਦਾਦਾ ਦਾਦੀ ਖੁਸ਼ ਕਰ ਦੋ ਤੁਸੀਂ। ਕਈ ਸੱਸਾਂ ਨੇ ਤਾਂ ਇਹ ਵੀ ਦੱਸਿਆ, ਕਹਿੰਦੀ ਪੁੱਤ ਜਦੋਂ ਸਾਡੀ ਨੂੰਹ ਦਾ ਢਿੱਡ ਜਿਹਾ ਵਧਣ ਲੱਗਦਾ ਵੀ ਅਸੀਂ ਖੁਸ਼ ਹੋ ਗਈਆਂ ਵੀ ਸ਼ੁਕਰ ਆ ਦਾਤੇ
ਹੂੰ।
ਹਾਂ।
ਨੇ ਸਾਡੀ ਵੀ ਸੁਣ ਲਈ। ਇੱਕ ਦੋ ਨੇ ਤਾਂ ਵਿਚਾਰੀਆਂ ਨੇ ਸੁੱਖਾਂ ਵੀ ਸੁੱਖ ਲੀਆਂ ਵੀ ਐਤਕੀ ਲੋਹੜੀ ਨੂੰ ਆਹ ਕਰਾਂਗੇ ਆਹ ਕਰਾਂਗੇ। ਉਹਨਾਂ ਦੇ ਵਿਚਾਰੀਆਂ ਦੇ ਹਲੇ ਹੈਪੀ ਹਾਰਮੋਨ ਵੀ ਨਹੀਂ ਚੱਜ ਨਾਲ ਐਕਟਿਵ ਹੋਏ ਹੁੰਦੇ, ਅੱਧੀਆਂ ਦੀਆਂ ਤਾਂ ਸੁੱਖਾਂ ਵੀ ਰਾਹ 'ਚ ਹੀ ਖੜੀਆਂ ਹੁੰਦੀਆਂ ਨੇ ਵੀ ਢਿੱਡ ਵੱਲ ਦੇਖ ਕੇ ਹਜੇ ਖੁਸ਼ੀ ਮਨਾ ਰਹੀਆਂ ਹੁੰਦੀਆਂ ਨੇ। ਕਹਿੰਦੀ ਉਹਦੀ ਢਿੱਡ ਤੇ ਹੱਥ ਫੇਰ ਕੇ ਯੋਗਾ ਮੈਟ ਚੱਕ ਲੈਂਦੀਆਂ ਨੇ, ਆਖੇ ਮੰਮੀ ਮੇਰੇ ਟੰਮੀ ਤੇ ਨਾ ਬੈਲੀ ਫੈਟ ਬਹੁਤ ਹੋ ਗਈ, ਇਹਨੂੰ ਜਲਦੀ ਹੈਂਡਲ ਕਰਨਾ। ਉਹ ਤੁਸੀਂ ਟੰਮੀ ਨੂੰ ਬਾਅਦ 'ਚ ਹੈਂਡਲ ਕਰ ਲਓ, ਪਹਿਲਾਂ ਮੰਮੀ ਨੂੰ ਕਰ ਲਓ, ਉਹਦੇ ਦਸ ਪੰਦਰਾਂ ਸਾਲ ਹੀ ਰਹਿ ਗਏ। ਉਹ ਵਿਚਾਰੀ ਵੱਧਦਾ ਢਿੱਡ ਦੇਖ ਕੇ ਖੁਸ਼ ਹੁੰਦੀ ਆ, ਤੁਸੀਂ ਨਾਲ ਦੀ ਨਾਲ ਸ਼ੇਅਰ ਮਾਰਕੀਟ ਵਾਂਗੂ ਸਾਰਾ ਕੁਝ ਥੱਲੇ ਸੁੱਟ ਦਿੰਦੇ ਹੋ ਸਟਾਕ।
ਫੇਰ ਮਾਰ ਗਈ।
ਸੋ ਕੀ ਪਲੈਨਿੰਗ ਕਰਦੇ ਹੋ ਮੈਨੂੰ ਇਹੋ ਜਿਹੀ ਦੱਸ ਤਾਂ ਦਿਓ, ਜਿਹੜੇ ਜੋੜੇ ਕਹਿੰਦੇ ਨੇ ਅਸੀਂ ਪਲੈਨਿੰਗ ਕਰਦੇ, ਕੀ ਕਲੋਨੀ ਕੱਟਣੀ ਹੈ ਵੀ ਤੁਹਾਨੂੰ ਐਨ ਓ ਸੀਆਂ ਨਹੀਂ ਮਿਲ ਰਹੀਆਂ, ਕਿਤੋਂ ਸਟਾਂਪ ਪੇਪਰ ਲੈਣੇ ਨੇ।
ਹਾਂ।
ਹੂੰ।
ਸੋ ਇਹ ਜੀ ਇੱਕ ਟ੍ਰੈਂਡ ਚੱਲਿਆ ਜਿਹਨੇ ਸਾਡੀ ਜਵਾਨੀ ਵੀ ਬਰਬਾਦ ਕੀਤੀ ਆ, ਹੋਰ ਵੀ ਬਹੁਤ। ਪਹਿਲਾਂ ਤਾਂ ਇਹ ਸੀ ਵੀ ਲੇਟ ਵਿਆਹ ਕਰਾਓ, ਹੁਣ ਨਿਆਣੇ ਲੇਟ ਜੰਮੋ, ਜਦ ਨੂੰ ਨਿਆਣਾ ਰੁੜ ਕੇ ਤੁਰਨਾ ਸਿੱਖਦਾ ਉਦੋਂ ਨੂੰ ਬੁੜਾ ਖੁੰਡੀ ਫੜ ਲੈਂਦਾ। ਉਹ ਛੇਤੀ ਤੋਂ ਛੇਤੀ ਵਿਆਹ ਕਰਾਓ, ਛੇਤੀ ਤੋਂ ਛੇਤੀ ਜਵਾਕ ਜੰਮ ਕੇ ਵਿਹਲੇ ਹੋਵੋ ਭਰਾਵੋ।
ਆ ਮੇਰੀ ਜੋੜਿਆਂ ਨੂੰ ਵੀ ਬੇਨਤੀ ਆ, ਕੱਲੇ ਤੁਸੀਂ ਫੋਲੋਅਰ ਹੀ ਨਾ ਵਧਾਈ ਜਾਓ ਰਾਜੇ, ਪਰਿਵਾਰ ਵਧਾਓ। ਹੁਣ ਪਰਿਵਾਰ
ਹੂੰ।
ਹਾਂ।
ਵਧਾਉਣ ਦਾ ਟਾਈਮ ਆ ਗਿਆ। ਮੰਮੀਆਂ ਤੁਹਾਡੀਆਂ ਤੁਹਾਡੇ ਗਿੰਬਲਾਂ ਨੂੰ ਖੜਾਉਣ ਚੱਕ ਕੇ ਗੋਦੀ, ਕਿ ਤੁਹਾਡੇ YouTube ਵਾਲੇ ਬਟਨਾਂ ਨੂੰ ਥਾਪੜੀ ਜਾਇਆ ਕਰਨ, ਹਾਏ ਮੇਰਾ ਬੱਬੂ, ਹਾਏ ਮੇਰਾ ਬੱਬੂ।
<laughs>
ਉਹ ਫੋਲੋਅਰਾਂ ਨੂੰ ਛੱਡ ਕੇ ਹੁਣ ਪਰਿਵਾਰ ਵਧਾਉਣ ਵੱਲ ਧਿਆਨ ਦਿਓ, ਨਹੀਂ ਛੱਤਰ ਬਾਹੋ ਫਿਰੂ।
ਹੂੰ।
ਭਾਵੇਂ ਇਹਨਾਂ ਨੇ ਸਾਰੀ ਪੀੜ੍ਹੀ ਰੋਲ ਕੇ ਧਰਤੀ ਯਾਰ। ਬੁੜੇ ਇਹਨਾਂ ਦੇ ਮੂੰਹ ਕੰਨੀ ਦੇਖੀ ਜਾਂਦੇ ਆ, ਅਸੀਂ ਤਾਂ ਤੁਹਾਡੇ ਮੂੰਹ ਕੰਨੀ ਦੇਖੇ ਨੇ ਵੀ ਤਾਂ ਸਾਡੇ ਘਰ ਤੇ ਸ਼ਰਮ ਕਰਕੇ ਰਿਸ਼ਤਾ ਹੀ ਕਰ ਦੇਣਗੇ। ਮੇਰੀ ਨਵੇਂ ਬੱਚਿਆਂ ਨੂੰ ਬੇਨਤੀ ਆ, ਸਾਡੀ ਜਨਰੇਸ਼ਨ ਇਹਦਾ ਸ਼ਿਕਾਰ ਹੋ ਗਈ, ਸੀਰੀਅਸ ਨੋਟ ਤੇ ਬਰਬਾਦ ਨਾ ਕਰਿਓ ਜਵਾਨੀ।
ਹੂੰ।
ਹੂੰ।
ਪੱਚੀ ਸਾਲ ਦੇ ਵਿਆਹ ਕਰਾ ਲਿਓ ਤੇ ਸਤਾਈ ਅਠਾਈ ਸਾਲ ਦਾ ਤੁਹਾਡੇ ਪਹਿਲਾ ਨਿਆਣਾ ਹੋ ਜਾਏ। ਆ ਨਾਗਰੇ ਬਾਈ ਹੁਣਾਂ ਵੱਲ ਦੇਖ ਲਓ, ਮੇਰੇ ਜਿੱਡਾ ਮੁੰਡਾ ਨਾਗਰੇ ਬਾਈ ਦਾ ਪੋਤੇ ਵਾਲਾ ਪੋਤੀ ਵਾਲਾ ਹੋ ਗਿਆ। ਸੋ ਕਿੰਨਾ ਵਧੀਆ ਪਰਿਵਾਰ ਪੁੱਤ ਪੜੋਤੇ ਦੇਖ ਕੇ ਜਾਂਦਾ।
ਹੂੰ।
ਓਏ ਮੂੰਹ ਚੱਕ ਲੈ, ਪੰਤਾਲੀ ਸਾਲ ਦੇ ਜਵਾਕ ਜੰਮ ਲਾਂਗੇ, ਮਾਈਕਲ ਕਲਾਰਕ ਹੁਰੀ ਹੋਏ।
ਮੈਂ
ਸੋ ਕੋਈ ਲੋੜ ਨਹੀਂ ਜੀ, ਛੇਤੀ ਤੋਂ ਛੇਤੀ ਜਵਾਕ ਜੰਮੋ, ਛੇਤੀ ਤੋਂ ਛੇਤੀ ਵਿਆਹ ਕਰਾਓ। ਇਹ ਸੀ ਪਹਿਲਾ। ਦੂਜੇ ਨੰਬਰ ਤੇ ਜਿਹੜੀ ਮੇਰੇ ਕੋਲੇ ਪ੍ਰੋਬਲਮ ਲਿਖ ਕੇ ਭੇਜੀ ਆ ਸੱਸਾਂ ਨੇ, ਉਹ ਇਹ ਹੈ ਵੀ ਇਹ ਜਿਹੜੀਆਂ ਨੂੰਹਾਂ ਨੇ ਨਕਲੀ ਜੀ ਰਿਵਰਸ ਮਾਈਗ੍ਰੇਸ਼ਨ ਬਹੁਤ ਕਰਾਉਂਦੀਆਂ ਨੇ। ਮਾਈਗ੍ਰੇਸ਼ਨ ਦਾ ਮਤਲਬ ਵੀ ਮਾਂ ਪਿਓ ਨੂੰ ਚਾਅ ਚੜ੍ਹਦਾ ਵੀ ਚੱਲ ਸਾਡਾ ਮੁੰਡਾ ਵਿਆਹਿਆ ਗਿਆ, ਹੁਣ ਸਾਡੇ ਕੋਲੇ ਪਿੰਡ ਰਹੂਗਾ, ਵੀ ਇਹਨੇ ਸਾਰੀ ਉਮਰ ਢਹਿ ਜਾਣੇ ਨੇ ਚੰਡੀਗੜ੍ਹ ਕੱਢਤੀ, ਹੁਣ ਨੂੰਹ ਤੇ ਮੁੰਡਾ ਸਾਡੇ ਕੋਲ ਰਹਿਣਗੇ, ਸਾਡਾ ਵੀ ਜੀ ਲੱਗਾ ਰਹੂ। ਪਰ ਇਹ ਨੂੰਹਾਂ ਕੀ ਕਰਦੀਆਂ ਨੇ, ਘਰੇ ਆਉਣ ਸਾਰ ਪਹਿਲੇ ਵੀਹ ਪੱਚੀ ਦਿਨ ਤਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਸਨ ਰੂਪ ਸਿੱਟ ਕੇ ਰੱਖਦੀਆਂ ਨੇ ਚੁੰਨੀ ਇੱਥੇ ਜੇ, ਉਹਦੇ 'ਚ ਫੇਸ ਐਕਸਪ੍ਰੈਸ਼ਨ ਤਾਂ ਦਿਖਦੇ ਨਹੀਂ ਹੁੰਦੇ, ਕੱਲਾ ਵੌਇਸ ਓਵਰ ਸੁਣਦਾ ਹੁੰਦਾ, ਡੈਡੀ ਜੀ ਰੋਟੀ ਲਿਆਵਾਂ, ਮੰਮੀ ਜੀ ਰੋਟੀ ਲਿਆਵਾਂ।
ਹੂੰ।
ਫਿਰ ਇਹ ਵੀਹ ਪੱਚੀ ਦਿਨ ਬਾਅਦ ਆਪਦੇ ਘਰ ਵਾਲੇ ਨੂੰ ਬਾਹਰ ਲੈ ਕੇ ਨਿਕਲਦੀਆਂ ਨਾ ਨੌ ਨੂੰ ਜੇ ਲਵਾਉਣ ਦੇ ਬਹਾਨੇ, ਜਾਂ ਕਹਿਣਗੀਆਂ ਮੇਰੇ ਥਰੈਡਿੰਗ ਕਰਾਉਣ ਵਾਲੀ ਆ, ਮੇਰੇ ਜੂੜੇ ਜਾੜੇ ਦਾ ਕੁਝ ਕਰਾਉਣ ਵਾਲਾ, ਇਹੋ ਜਿਹਾ ਕੋਈ ਟੁੱਟਿਆ ਜਿਹਾ ਬਹਾਨਾ ਹੁੰਦਾ। ਉਹ ਜਿਹੜਾ ਇਹ ਚਾਰ ਪੰਜ ਘੰਟੇ ਘਰੋਂ ਬਾਹਰ ਲੈ ਕੇ ਜਾਂਦੀ ਆ ਮੁੰਡੇ ਨੂੰ, ਉਹਦੇ 'ਚ ਪਤਾ ਨਹੀਂ ਇਹ ਕਿਹੜੀ ਸਿੱਟ ਬਿਠਾਉਂਦੇ ਨੇ, ਕਿਹੜੀ ਮੀਟਿੰਗ ਹੁੰਦੀ ਆ। ਬਸ ਆਥਣੇ ਆ ਕੇ ਮੁੰਡਾ ਘਰੇ ਆਉਣ ਸਾਰ ਲੀਡਰਾਂ ਵਾਂਗੂ ਅਨਾਉਂਸ ਕਰ ਦਿੰਦਾ, ਮੰਮੀ ਅਸੀਂ ਤਾਂ ਫਿਰ ਚੰਡੀਗੜ੍ਹ ਹੀ ਰਹਿ ਪਿਆ ਕਰਾਂਗੇ, ਤੁਹਾਨੂੰ ਪਤਾ ਫਿਰ ਸਿਮਰਨ ਦੀ ਟ੍ਰੇਨਿੰਗ ਆ, ਇੱਥੋਂ ਆਉਣਾ ਜਾਣਾ। ਉਹ ਟ੍ਰੇਨਿੰਗ ਨੂੰ ਕਿਹੜਾ ਸਿਮਰਨ ਨੇ ਵਿਨੇਸ਼ ਫੋਗਾਟ ਬਣਨਾ ਯਾਰ। ਇਹ ਭਾਈ ਕਿਹੜੀਆਂ ਟ੍ਰੇਨਿੰਗਾਂ ਨੇ ਜਿਹੜੀਆਂ ਵਿਆਹ ਤੋਂ ਬਾਅਦ ਵੀ ਨਹੀਂ ਮੁੱਕਦੀ ਯਾਰ ਪੜ੍ਹਾਈ ਅੱਜ ਕੱਲ੍ਹ।
<laughs>
ਅੱਗੇ ਵਧੀਆ ਹੁੰਦਾ ਸੀ ਵਿਆਹ ਹੋ ਗਿਆ ਸ਼ੁਕਰ ਆ ਭਾਈ ਨਿਬੜ, ਹੁਣ ਵਿਆਹ ਤੋਂ ਬਾਅਦ ਵੀ ਪੜ੍ਹੀ ਜਾਂਦੀਆਂ ਨੇ ਇਹ। ਮੈਨੂੰ ਦੱਸ ਦਿਓ ਜਿਹੜੀਆਂ ਆਪਣੇ ਪਿੰਡਾਂ 'ਚ ਨੂੰਹਾਂ ਪੜ੍ਹਨ ਜਾਂਦੀਆਂ ਨੇ, ਕਿੰਨੀਆਂ ਨੇ ਕੋਠੇ ਵਾਲੀ ਟੈਂਕੀ ਤੋਂ ਰਾਖ ਟੁੱਟਣ ਲਾਤੇ, ਦਿਖਾ ਦਿਓ ਮੈਨੂੰ।
<laughs>
ਓਏ ਇਹ ਪੜ੍ਹਾਈਆਂ ਪੜੂਈਆਂ ਭਾਈ ਵਿਆਹ ਤੋਂ ਪਹਿਲਾਂ ਹੀ ਨਿਬੇੜ ਲਿਆ ਕਰੋ ਆਪਦਾ, ਉਹ ਟ੍ਰੇਨਿੰਗ ਦੇ ਬਹਾਨੇ ਲੈ ਕੇ ਨਿਕਲ ਪੈਂਦੀਆਂ ਨੇ। ਇੰਨੀ ਛੇਤੀ ਤਾਂ ਲੀਡਰ ਨਹੀਂ ਪਾਰਟੀ ਛੱਡਦਾ ਜਿੰਨੀ ਛੇਤੀ ਨੂੰਹ ਆਪਦਾ ਸਹੁਰਾ ਘਰ ਛੱਡਣ ਨੂੰ ਤਿਆਰ ਹੋ ਜਾਂਦੀ।
ਹੂੰ।
ਸੋ ਇਹ ਨਵੀਆਂ ਕੁੜੀ ਮੁੰਡਿਆਂ ਦੀਆਂ ਆਦਤਾਂ ਕੀ ਬਣ ਗਈਆਂ ਜੀ, ਇਹ ਇੰਡੀਪੈਂਡੈਂਟ ਰਹਿਣਾ ਗਿੱਝ ਗਏ। ਹੁਣ ਜਿਵੇਂ ਉਰੇ ਫਲੈਟਾਂ 'ਚ ਵੀ ਜੋੜੇ ਰਹੀ ਜਾਂਦੇ ਨੇ ਜਾਂ ਬਾਹਰ ਵੀ, ਇੱਥੇ ਕੀ ਹੁੰਦਾ ਹੁਣ ਵੀ ਦੋਨੇ ਰਹਿੰਦੇ ਨੇ ਮੀਆਂ ਬੀਬੀ, ਇਹ ਬੰਦਾ ਤੁਰਿਆ ਫਿਰਦਾ ਕਦੇ ਕਿੱਸੀ ਕਰ ਗਿਆ ਐਂ ਜੇ ਹੋ ਜਾਂਦੀ ਐ, ਕਿਤੇ ਮੋਢੇ ਜਿਹੇ ਤੋਂ ਫੜ ਕੇ ਤੂੰ ਮੇਰੀ ਜਾਨ ਆ, ਤੂੰ ਮੇਰੀ ਲਾਈਫ, ਤੂੰ ਫਲਾਨਾ ਢਿੰਗਾ, ਰੌਲਾ ਸਾਰਾ ਜੱਫੀ ਦਾ ਪੱਪੀ ਦਾ, ਉਹ ਡੁਪਲੀਕੇਟ ਜੱਫੀਆਂ ਜੀਆਂ ਉਹ ਪਾਈ ਜਾਂਦੇ ਰਹਿੰਦੇ ਨੇ।
<laughs>
ਪਿੰਡ ਰਹਿ ਕੇ ਉਹ ਪੈਂਦੀਆਂ ਨਹੀਂ, ਉੱਥੇ ਭਾਪੇ ਵਰਗਾ ਜੱਫਾ ਬੱਫਾ ਤਾਂ ਹੈ ਨਹੀਂ, ਉੱਥੇ ਤਾਂ ਧੱਫਾ ਹੈ।
ਹਾਂ। ਇਹ ਤਾਂ ਹੀ ਆ ਤੇ।
ਨਿਕਲ ਬਾਹਰ, ਆਪਣੇ ਸੰਸਕਾਰ ਨਹੀਂ ਹੈਗੇ, ਇਹ ਗੋਰਿਆਂ ਦਾ ਕਲਚਰ ਹੈ।
ਹੂੰ।
ਕਦੇ ਦੇਖਿਆ ਆਪਣੀ ਮੰਮੀ ਨੂੰ ਪਾਪਾ ਕਹਿੰਦਾ ਓਕੇ ਬੇਬੀ ਮੈਂ ਆਉਣਾ ਫਿਰ ਮੁੜ ਕੇ, ਉਹ ਤਾਂ ਬਿਨਾਂ ਦੱਸੇ ਨਿਕਲਦੇ ਆ, ਤੀਰ ਵਾਂਗੂ ਸਿੱਧੀ ਜੋੜੀ ਤੀਹ ਤੀਹ ਸਾਲ ਦੇਖੋ ਇੰਨੀ ਕੋਈ ਕੱਢਦਾ ਅੱਜ ਕੱਲ੍ਹ।
ਹੂੰ।
ਉਹ ਨਵੀਂ ਖੇਖਣ ਬਣਾ ਲਈ ਯਾਰ ਤੁਸੀਂ। ਸੋ ਇਹ ਸਭ ਤੋਂ ਵੱਡਾ ਕਾਰਨ ਹੁੰਦਾ ਜੀ, ਨੂੰਹ ਮੁੰਡੇ ਨੂੰ ਭਜਾ ਕੇ ਸ਼ਹਿਰ ਲੈ ਵੜਦੀ ਆ। ਐਡੀ ਵੱਡੀ ਕੋਠੀ ਪਾਈ ਹੁੰਦੀ ਆ ਪਿੰਡ, ਸੋਹਣੀ ਜ਼ਮੀਨ ਫਸਲ ਹੁੰਦੀ ਆ, ਪਸ਼ੂ ਪਸ਼ੂ ਹੁੰਦੇ ਨੇ, ਪਰ ਦੋ ਮਹੀਨਿਆਂ ਬਾਅਦ ਹੀ ਮੁੰਡਾ ਘਰੇ ਇਹ ਊਠ ਦੇ ਪਾਦਰ ਕੀ ਗੱਲ ਕੱਢ ਛੱਡਦਾ। ਅੱਛਾ, ਜਿਹੜੀ ਸਾਲ ਦੋ ਸਾਲ ਕੱਟ ਜਵੇ ਵੀ ਟ੍ਰੇਨਿੰਗ ਟਰੂਨਿੰਗ ਵਾਲਾ ਬਹਾਨਾ ਨਾ ਚੱਲੇ, ਉਹਨਾਂ ਦਾ ਜਵਾਕ ਜਵੂਕ ਵੀ ਹੋ ਜਾਂਦਾ। ਫਿਰ ਉਹਨਾਂ ਦਾ ਅਗਲਾ ਬਹਾਨਾ ਇਹ ਹੁੰਦਾਗਾ, ਮੰਮੀ ਦੀਪੂ ਨੂੰ ਤਾਂ ਹੁਣ ਅਸੀਂ ਚੰਡੀਗੜ੍ਹ ਹੀ ਪੜਾਉਣਾ ਵੀ, ਇੱਥੋਂ ਤਾਂ ਦੇਖੋ ਐਜੂਕੇਸ਼ਨ ਦਾ ਬਹੁਤ ਬੁਰਾ ਹਾਲ ਆ, ਉੱਥੇ ਉੱਥੇ ਆਈ ਸੀ ਐਸ ਈ ਬੋਰਡ ਆ, ਸੋ ਚੰਡੀਗੜ੍ਹ ਦੀ ਸਕੂਲਿੰਗ, ਉੱਥੇ ਦਾ ਫਰੈਂਡ ਸਰਕਲ, ਕਿੰਡਲ ਗਾਰਡਨ ਫਲਾਨਾ। ਉਹ ਪਹਿਲਾਂ ਤੂੰ ਮੈਨੂੰ ਐਂ ਦੱਸ ਦੇ, ਜਿਹਦੇ ਨਾਲ ਤੇਰਾ ਵਿਆਹ ਹੋਇਆ, ਇਹ ਦੀਪੂ ਨੇ ਕਿੰਨੀਆਂ ਕੁ ਟੈਸਲਾ ਬਣਾ ਬਣਾ ਫੋੜਤੀਆਂ ਦੱਸੀ। ਇਹਨਾਂ ਨੇ ਐਂਡ ਤੇ ਚਲਾਉਣੀਆਂ ਤੂੜੀ ਵਾਲੀਆਂ ਹੀ ਨੇ ਨਾ, ਘਰੋਂ ਅੱਡ ਕਰਿਆ ਕਰੋ ਮੁੰਡਿਆਂ ਨੂੰ।
ਤੂੜੀ।
ਉਹਦੀ ਉਂਗਲੀਆਂ ਫੜਦੀਆਂ ਜਿਵੇਂ ਮੇਲੇ ਤੇ ਗਵਾਚਦਾ ਹੁੰਦਾ, ਚੱਲ ਸ਼ਹਿਰ ਚੱਲ ਸ਼ਹਿਰ।
ਹੂੰ।
ਹੂੰ।
ਐਡੀਆਂ ਐਡੀਆਂ ਕੋਠੀਆਂ ਮੈਂ ਦੇਖਿਆ ਵੱਡੀਆਂ ਵੱਡੀਆਂ ਛੱਡ ਕੇ ਆ ਕੇ ਇੱਥੇ ਫਲੈਟਾਂ 'ਚ ਰਹਿਣ ਲਾ ਲਏ ਨੂੰਹਾਂ ਨੇ, ਸਿਰਫ ਆਹੀ ਵੀ ਜੱਫੀ ਪੱਪੀ ਨਹੀਂ ਪੈਂਦੀ ਉੱਥੇ ਆਪਦੀ ਇੰਡੀਪੈਂਡੈਂਟ, ਕਿਉਂਕਿ ਇੱਥੇ ਪਤਾ ਹੁੰਦਾ ਨਾ ਤਾਂ ਕੋਈ ਠਾਲਣ ਵਾਲੀ ਹੈ, ਆਰਾਮ ਨਾਲ ਦਸ ਵਜੇ ਤਾਈਂ ਘਰਾੜੇ ਮਾਰਦੀਆਂ ਉੱਠਦੀਆਂ, ਕੰਮ ਵਾਲੀ ਕੰਮ ਕਰ ਲੈਂਦੀਆਂ, ਤਾਂ ਚੌਵੀ ਘੰਟੇ ਇੱਥੇ ਅੰਤਰਾਕਸ਼ਰੀ ਜੀ ਦੇਖੀ ਜਾਂਦੀਆਂ ਨੇ ਟੈਲੀਵਿਜ਼ਨ ਤੇ, ਹੋਰ ਕਰੀ ਖੜੀਆਂ ਨੇ ਖੋਜ ਇਹ।
ਹੂੰ।
ਫਿਰ ਮਾਂ ਪਿਓ ਦਾ ਵਿਚਾਰਿਆਂ ਦਾ ਕੀ ਹੁੰਦਾ, ਸੱਸਾਂ ਦਾ ਇਹੀ ਲਿਖਿਆ ਸੱਸਾਂ ਨੇ, ਉਹ ਕਹਿੰਦੇ ਭਾਈ ਸਾਨੂੰ ਤਾਂ ਐ ਹੁੰਦਾ ਜਿੱਥੇ ਜਵਾਕ ਖੁਸ਼ ਨੇ ਰਹਿ ਲੈਣ। ਅੱਛਾ, ਫਿਰ ਸ਼ਹਿਰ ਆਉਣਗੀਆਂ, ਫਿਰ ਫਾਰਮੈਲਿਟੀ ਜੀ ਨਾ ਬਹਾਨੇ ਨਾਲ ਘਰੇ ਫੋਨ ਕਰਨਗੀਆਂ, ਮੰਮੀ ਮਾਰ ਜੋ ਗੇੜਾ, ਤੁਸੀਂ ਵੀ ਮਿਲ ਜਾਓ, ਤੁਸੀਂ ਤਾਂ ਸਾਰਾ ਦਿਨ ਘਰੇ ਹੀ ਬੈਠੇ ਰਹਿੰਦੇ ਹੋ, ਆ ਜਾਓ ਤੁਸੀਂ ਮਿਲ ਜਾ ਕਰੋ। ਆ ਸਾਡਾ ਤਾਂ ਜੀ ਉਧਰਿਆ ਪਿਆ, ਇੰਨੇ ਦਿਨ ਹੋ ਗਏ ਉਹਨੇ ਕਿੱਧਰੋਂ ਤੂੰ ਮੰਮੀ ਉਹਨਾਂ ਨੂੰ ਕਾਰਨ ਫਲੇਕਸ ਬਣਾ ਬਣਾ ਖਵਾਉਂਦੀ ਆਈ ਆਂ, ਜੀ ਉਧਰਿਆ ਪਿਆ ਤੇਰਾ। ਰੌਲਾ ਕੀ ਹੁੰਦਾ ਵੀ ਹੁਣ ਮੰਮੀ ਆਊਗੀ, ਨਾਲ ਤਾਂ ਪਿੰਡੋਂ ਦੋ ਤਿੰਨ ਲੀਟਰ ਦੁੱਧ ਲਿਆਊਗੀ, ਸਬਜ਼ੀਆਂ ਬਣਾ ਲਿਆਊ, ਟਿੰਡੋ ਕੱਦੂ ਉਹ ਇਹੋ ਜਿਹੇ, ਉਹ ਬੈਂਗਣੀ ਬਣਾ ਲਿਆ, ਦਾਲ ਲਿਆਂਦੀ ਫਲਾਨਾ ਢਿ- ਸਬਜ਼ੀ ਭਾਜੀ ਬਣਾ ਲਿਆਉਣਗੀਆਂ, ਚਾਰ ਪੰਜ ਦਿਨ ਇੱਥੇ ਲੰਘ ਜਾਣਗੇ, ਨਾਲੇ ਪਿੰਡ ਆਉਣ ਨੂੰ ਨਹੀਂ ਕਹਿਣਗੇ।
ਹੂੰ।
ਓਏ ਫਫੇ ਕੁੱਟਣੋਂ ਹਟ ਜਾਓ, ਜਿਹੜੀਆਂ ਤੁਹਾਡੇ ਢਿੱਡ 'ਚ ਨੇ ਨਾ, ਸਾਡੇ ਨੌਹਾਂ 'ਚ ਨੇ, ਨੌਹਾਂ 'ਚ। ਮੈਨੂੰ ਕਿਤੇ ਫੜ ਕੇ ਤੁਹਾਡੇ ਪੋਨੀ ਟੇਲਾਂ ਜਾਂ ਗਿੱਚੀਆਂ 'ਚ ਨਾ ਧਰਨੀਆਂ ਪੈ ਜਾਣ ਦੋ ਦੋ ਨਾ। ਮੈਂ ਫਿਰ ਨਾਲ ਲੇਡੀ ਬੇਲਣ ਮਹਿਕਮਾ ਵੀ ਲੈ ਕੇ ਆਉਣਾ, ਮੈਂ ਆਪ ਨਹੀਂ ਹੱਥ ਲਾਉਂਦਾ ਕੁੜੀਆਂ ਨੂੰ ਨਾ। ਠੀਕ ਹੈ ਯਾਰ, ਆਹੀ ਲੱਛਣਾਂ ਬਾਹਰਲੀਆਂ ਕਰਦੀਆਂ ਨੇ। ਪਹਿਲਾਂ ਇਹਨਾਂ ਨੇ ਕੀ ਕਰਨਾ, ਸਾਰੇ ਟੱਬਰ ਦੇ ਬੀਪੀ ਦੀਆਂ ਗੋਲੀਆਂ ਚਲਾ ਕੇ ਪੱਚੀ ਤੀਹ ਲੱਖ ਲਵਾ ਕੇ ਮੁੰਡਾ ਬਾਹਰ ਲੈ ਜਾਣਾ, ਉੱਥੇ ਜਵਾਕ ਜਵੂਕ ਜੰਮ ਲਿਆ, ਫੇਰ ਡੂਢ ਕੁ ਸਾਲ ਬਾਅਦ ਕਰੀ ਜਾਣਗੀਆਂ, ਮੰਮਾ ਤੁਸੀਂ ਮਾਰ ਜੋ ਗੇੜਾ, ਹੁਣ ਕ੍ਰਿਸਮਸ ਤੇ ਬਹੁਤ ਵੀਜ਼ੇ ਦੇ ਰਿਹਾ ਬਹੁਤ। ਉਹ ਮੰਮਾ ਰੌਲਾ ਕੁਛ ਨਹੀਂ, ਹੁਣ ਜਵਾਕ ਦੀਆਂ ਟੱਟੀਆਂ ਪੂੰਝਣ ਵਾਲਾ ਨਹੀਂ ਹੈਗਾ ਉੱਥੇ ਕੋਈ। ਕ੍ਰਿਸਮਸ ਨੂੰ ਇੱਥੇ ਮੰਮਾ ਸਾਂਤਾ ਕਲੌਜ ਬਣਦੀ ਰਹੀ ਹੈ, ਕੋਈ ਲੋੜ ਨਹੀਂ ਬਾਹਰ ਜਾਣ ਦੀ, ਉੱਥੇ ਨਲੀਆਂ ਟੱਟੀਆਂ ਪੂੰਝਣ ਨੂੰ ਤੁਹਾਨੂੰ ਸੱਦ ਲੈਂਦੇ ਨੇ।
ਹਾਂ। <laughs>
ਜਦੋਂ ਜਵਾਕ ਭੋਰਾ ਡਰ ਹੋ ਜਾਂਦਾ ਫਿਰ ਬੇਰੀਆਂ ਤੋੜ। ਤੁਸੀਂ ਸਾਰੀ ਉਮਰ ਕੰਮ ਹੀ ਕਰਨਾ ਸੱਸੋ। ਸੋ ਇਕੱਠੀਆਂ ਹੋ ਜਾਓ, ਇਹ ਹਿਡਨ ਏਜੰਡੇ ਨੇ ਨੂੰਹਾਂ ਦੇ, ਪੋਲੀਆਂ ਜੇ ਮਾਰ ਕੇ ਬੁਲਾ ਲੈਂਦੇ ਨੇ, ਕੋਈ ਲੋੜ ਨਹੀਂ ਜਾਣ ਦੀ। ਉਹਨਾਂ ਨੂੰ ਕਹੇ ਜੇ ਤੁਹਾਨੂੰ ਇੰਨਾ ਹੇਜ ਆਉਂਦਾ ਇੱਥੇ ਆ ਕੇ ਮਿਲ ਕੇ ਜਾਓ। ਜਦੋਂ ਪੱਚੀ ਲੱਖ ਲਾ ਕੇ ਆਪਾਂ ਬਾਹਰ ਭੇਜ ਸਕਦੇ ਹਾਂ, ਢਾਈ ਲੱਖ ਦੀਆਂ ਟਿਕਟਾਂ ਨਹੀਂ ਲੈ ਕੇ ਦੇ ਸਕਦੇ ਇਹਨਾਂ ਨੂੰ? ਲੱਖ ਰੁਪਇਆ ਆਪਾਂ ਪਾਓ, ਡੇਢ ਇਹਨਾਂ ਦਾ ਪਵਾ ਕੇ ਇੱਥੇ ਦੋਨੇ ਜਣਿਆਂ ਨੂੰ ਇੱਥੇ ਸੱਦੋ, ਮਿਲਣਾ ਹੋ ਰਿਹਾ ਜਾਂ ਨਹੀਂ, ਕੋਈ ਲੋੜ ਨਹੀਂ ਵਿਜ਼ਟਰ ਵੋਟਰ ਵੀਜ਼ੇ ਤੇ ਜਾਣ ਦੀ।
ਹੂੰ।
ਉੱਥੇ ਨਲੀਆਂ ਟੱਟੀਆਂ ਪੂੰਝਣ ਨੂੰ ਤੁਹਾਡੇ ਪਰਮਿਟ ਬਦਲਾਈ ਜਾਂਦੇ।
ਹਾਂ।
ਹੋਰ ਯਾਰ ਨਵੀਂ ਇੱਥੇ ਪਾਪਾ ਹੁਣਾਂ ਦਾ ਤਾਂ ਪਰਮਿਟ ਚੇਂਜ ਕਰਾ ਦਾਂਗੇ ਸੁਪਰ ਵੀਜ਼ੇ ਤੋਂ ਵਰਕ ਪਰਮਿਟ, ਮੰਮਾ ਦਾ ਵੀ। ਪਾਪਾ ਹੁਣਾਂ ਨੇ ਟੈਸਲਾ ਤਿਆਰ ਕਰਨੀ। ਗੱਲ ਤਾਂ ਇਹ ਆ ਵੀ ਜਿਹੜਾ ਤੁਹਾਡਾ ਗੁਰਸਿਮਰਨ ਵੱਡਾ ਹੋਈ ਜਾਂਦਾ, ਉਹਦੀਆਂ ਟੱਟੀਆਂ ਨਲੀਆਂ ਪੂੰਝਣ ਨੂੰ ਪਾਪਾ ਤੇ ਬੇਬੇ ਸੱਦਣੇ ਨੇ। ਆਹਾ ਏਜੰਡਾ ਜੀ ਆਹਾ, ਸੱਚ ਬੋਲਿਆ ਕਰੋ ਨਕਾਬ ਪੋਸ਼ ਲੋਕ।
ਹੂੰ।
ਇੱਥੇ ਸ਼ਹਿਰਾਂ ਜਿਹਾਂ 'ਚ ਰਹੀ ਜਾਣਗੀਆਂ, ਫੇਰ ਕਰੀ ਜਾਣਗੀਆਂ, ਮੰਮੀ ਸਾਡੇ ਨਾਲ ਸਾਹਮਣੇ ਵਾਲੀ ਰੇਨੂ ਆਂਟੀ ਬਹੁਤ ਚੰਗੇ ਨੇ, ਦੇਖੀ ਮੈਨੂੰ ਜਦੋਂ ਵੀ ਮਿਲਦੇ ਨੇ ਬਹੁਤ ਵਧੀਆ ਹਾਲ ਚਾਲ ਪੁੱਛਦੇ ਨੇ ਐਵੇਂ ਦੇ।
ਉਹ ਗਾਹਾਂ ਰੇਨੂ ਆਂਟੀ ਦੀ ਨੂੰਹ ਨੂੰ ਪੁੱਛ ਲਈ, ਉਹ ਗਾਹਾਂ ਵਾਲੀ ਨੂੰ ਕਹਿ ਦੂ ਮੰਮੀ ਸਾਡੇ ਨਾ ਸਾਹਮਣੇ ਵਾਲੀ ਸੀਮਾ ਆਂਟੀ ਬਹੁਤ ਚੰਗੀ ਆ, ਉਹ ਹਾਲ ਚ।
ਸੀਮਾ।
ਉਹ ਭਾਈ ਇਹ ਸਾਰੀਆਂ ਸੱਸਾਂ ਰੇਨੂ ਆਂਟੀ ਸੀਮਾ ਆਂਟੀ ਹੁੰਦੀਆਂ ਨੇ, ਚੰਗੀਆਂ ਹੀ ਹੁੰਦੀਆਂ ਨੇ, ਤੁਸੀਂ ਨਹੀਂ ਕੱਟਣ ਵਾਲੀਆਂ ਇਹਨਾਂ ਨਾਲ।
ਹੂੰ।
ਸੋ ਜੀ ਜੇ ਪ੍ਰਸ਼ਾਸਨ ਨੇ ਆਹ ਲੈਟਰਾਂ ਦੇ ਉੱਪਰ ਨਾ ਧਿਆਨ ਦਿੱਤਾ, ਸੱਸਾਂ ਨੂੰ ਨਾ ਇਨਸਾਫ ਮਿਲਿਆ, ਤਾਂ ਮੈਂ ਸਾਰੀ A I S All India SAAS association ਨੂੰ ਸੱਦਾ ਦਿੰਨਾ ਜੀ, ਆਉਣ ਵਾਲੇ ਟਾਈਮ 'ਚ ਅਸੀਂ ਨੂੰਹਾਂ ਵਿਰੁੱਧ ਇੱਕ ਵੱਡਾ ਮੋਰਚਾ ਵਿੱਢਾਂਗੇ। ਸੋ ਬੇਟਾ ਇਕੱਠੇ ਹੋਵੋ ਯਾਰ, ਇਹਨਾਂ ਨੇ ਨੂੰਹਾਂ ਨੇ ਕੀ ਲਹੂ ਪੀਤਾ ਯਾਰ, ਵਾਲ ਸਟੇਟ ਕਰਾਈ ਫਿਰਦੀਆਂ ਨੇ, ਸਾਰਾ ਟੱਬਰ ਉਲਝਣਾਂ 'ਚ ਪਾਇਆ ਪਿਆ। ਓਏ ਹੋਰ ਯਾਰ ਲਹੂ ਪੀਤਾ।
ਓ ਯਾਰ, ਮੈਂ ਕਿਹਾ ਨਾਨ ਸਟਾਪ ਨਾਨ ਸਟਾਪ ਬੇਇੱਜ਼ਤੀ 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 ਹੋ ਰਹੀ ਹੈ।
ਵਧੀਆ ਜੀ, ਅੱਜ ਤੇ ਗੁਰਦੀਪ ਵੀਰ ਜਿਹੜਾ ਹੈ ਨਾ ਹੋ ਗਿਆ ਜੀ ਨੂੰਹਾਂ ਦੇ ਨੂੰਹਾਂ ਦੇ ਦੁਆਲੇ ਸੀ ਵਾਕਈ ਜੀ। ਉਹ ਯਾਰ ਤੇ ਗੁਰਦੀਪ ਗੁਰਦੀਪ ਵੀਰ ਨੇ ਕੀ ਕਰ ਦਿੱਤੀ ਹੈ।
ਅੱਛਾ ਹੁੰਦਾ ਵੀ ਹੈ ਨਹੀਂ। ਲੇਕਿਨ ਇੱਕ ਚੀਜ਼ ਹੈ ਨਾ, ਅਗਰ ਵੇਖਿਆ ਜਾਵੇ ਕਿ ਜਿਹੜੀ ਸੱਸ ਹੈ ਉਹ ਵੀ ਇੱਕ ਦਿਨ ਨੂੰਹ ਹੁੰਦੀ।
ਅਗਰ ਅਸੀਂ ਅੱਜ ਨੂੰਹਾਂ ਵਾਂ ਤੇ ਕੱਲ ਨੂੰ ਅਸੀਂ ਵੀ ਸੱਸਾਂ ਬਣਨਾ ਹੀ, ਠੀਕ ਹੈ।
ਬਿਲਕੁਲ, ਜ਼ਾਹਿਰੀ ਗੱਲ ਹੈ।
ਤੇ ਜਿਹੜੀਆਂ ਸਾਡੀਆਂ ਸੱਸਾਂ ਨੇ ਉਹ ਵੀ ਇੱਕ ਟਾਈਮ ਸੀ ਕਿ ਉਹ ਵੀ ਨੂੰਹਾਂ ਸਨ, ਠੀਕ ਹੈ। ਇਹ ਸ਼ੁਰੂ ਤੋਂ ਹੀ ਚੱਲੀ ਆਈ, ਲੇਕਿਨ ਇਹ ਕਿ ਵੀਰ ਜੀ ਨੇ ਵੀਡੀਓ ਬਣਾਈ ਹੈ, ਇਹਦਾ ਮਤਲਬ ਇਹ ਨਹੀਂ ਕਿ ਉਹ ਕਿਸੇ ਦੀ ਸੱਸ ਨੂੰ ਆਪਸ ਚ ਲੜਾਈ ਦੀ ਵਜ੍ਹਾ ਤੋਂ ਕਰ ਰਿਹਾ ਹੈ ਜਾਂ ਕੀ ਕਰ ਰਿਹਾ।
ਲੇਕਿਨ ਮੋਸਟਲੀ ਘਰਾਂ ਦੇ ਵਿੱਚ ਜਿੰਨੇ ਵੀ ਨੇ ਜ਼ਿਆਦਾਤਰ ਆਪਣੇ ਜਿਹੜਾ ਹੈ ਨਾ ਐਵੇਂ ਹੀ ਹੁੰਦਾ ਹੈ।
ਕਲਚਰ ਇਹ ਹੁੰਦਾ ਹੈ ਕਿ ਸ਼ਾਦੀ ਤੋਂ ਬਾਅਦ ਜਿਹੜਾ ਨਾ ਉਹ ਵੱਖਰਾ ਪੁੱਤ ਜਿਹੜਾ ਉਹ ਵੱਖਰਾ ਹੋ ਜਾਂਦਾ ਹੈ, ਠੀਕ ਹੈ।
ਹਾਂ
ਉਹਦੀਆਂ ਸਟੋਰੀਜ਼ ਹੋਰ ਵੀ ਹੁੰਦੀਆਂ ਨੇ, ਲੇਕਿਨ ਬੇਸ ਜਿਹੜੀ ਹੈ ਨਾ, ਬੇਸ ਆ ਕੇ ਰੁਕਦੀ ਹੈ ਸਾਰੀ ਨੂੰਹ ਤੇ, ਠੀਕ ਹੈ। ਲੇਕਿਨ ਇਹ ਹੁਣ ਸੋਚਣ ਵਾਲਿਆਂ ਦਾ ਮਾਈਂਡ ਹੁੰਦਾ, ਪਤਾ ਨਹੀਂ ਕੋਈ ਕਿਵੇਂ ਦਾ ਸੋਚਦਾ, ਕੋਈ ਕਿਵੇਂ ਦਾ ਸੋਚਦਾ। ਲੇਕਿਨ ਵੀਡੀਓ ਜਿਹੜੀ ਹੈ ਨਾ ਅੱਛੀ ਬਣਾਈ ਹੈ। ਏਐਸਆਈ ਦੀਆਂ ਜਿਹੜੀਆਂ ਉਹਨੇ ਸੱਸਾਂ ਦੀਆਂ, ਉਹ ਯਾਰ ਉਹ ਵੇਖਿਆ, ਕਹਿੰਦਾ ਸਾਡਾ ਵੀ ਦਿਲ ਕਰਦਾ ਕਿ ਅਸੀਂ ਵੀ ਨਿੱਕੇ ਨਿੱਕੇ ਜਵਾਕ ਪੜ੍ਹਾਈਏ, ਲੇਕਿਨ ਉਹਨਾਂ ਨੂੰ ਆਖੋ ਤੇ ਕਹਿੰਦੇ ਨੇ ਅਸੀਂ ਤੇ ਫੈਮਿਲੀ ਪਲੈਨਿੰਗ ਫੈਮਿਲੀ ਅੱਗੇ ਕਹਿੰਦਾ ਪਲੈਨਿੰਗ ਅਗਰ ਮੇਰਾ ਬੰਦਾ ਆਂਦਾ ਸੀ ਪਲੈਨਿੰਗ ਕਹਿੰਦੀ ਉਹ ਆਂਦਾ ਸੀ, ਉਹ ਪਲੈਨਿੰਗ ਬਣਾ ਕੇ ਆਂਦਾ ਸੀ, ਫੈਮਿਲੀ ਪਲੈਨਿੰਗ ਤੇ ਹੋਣੀ ਸ਼ੁਰੂ ਹੋ ਗਈ ਹੈ।
ਹਾਂ, ਫੈਮਿਲੀ ਪਲਾਨ। ਦੀਪੂ, ਦੀਪੂ ਦੇ ਪਾਪਾ।
ਉਹ ਤੇ ਕਹਿੰਦਾ ਬਾਹਰ ਵੀ ਪਲੈਨਿੰਗ ਬਣਾ ਕੇ ਆਂਦੇ ਸਨ ਤੇ ਇਹ ਹੋਣੀ ਸ਼ੁਰੂ ਹੋ ਗਈ ਹੈ। ਕਹਿੰਦੀ ਨੂੰਹ ਦਾ ਪਹਿਲੇ ਇਹ ਚੀਜ਼ ਨਹੀਂ ਹੁੰਦੀ ਸੀ ਨਾ।
ਹਾਂ, ਪਹਿਲੇ ਤੁਸੀਂ ਵੇਖ ਲਓ ਨਾ, ਪਹਿਲੇ ਜਿਹੜੇ ਮਤਲਬ ਅਹ ਪਹਿਲੇ ਜਿਹੜੇ ਸਨ ਨਾ, ਮਤਲਬ ਕਿ ਜ਼ਿਆਦਾ ਬੱਚੇ ਹੁੰਦੇ ਸਨ। ਅਹ ਜਿਹੜਾ ਨਾਰਮਲ ਇੱਕ ਘਰ ਹੈ ਨਾ, ਉੱਥੇ ਵੀ ਮੇਰੇ ਖਿਆਲ ਚਾਰ ਤੋਂ ਪੰਜ ਬੱਚੇ ਤੇ ਮਸਟ ਸਨ।
ਹਾਂਜੀ, ਲੇਕਿਨ ਵੀਰ ਨੇ ਵਧੀਆ ਗੱਲ ਕੀਤੀ।
ਤੇ ਹੁਣ ਜਿਹੜਾ ਨਾ, ਹੁਣ ਮੈਕਸਿਮਮ ਜਿਹੜੇ ਨੇ ਦੋ ਜਾਂ ਤਿੰਨ, ਇਸ ਤੋਂ ਉੱਪਰ ਨੇ।
ਉੱਪਰ ਕਹਿੰਦੇ ਨੇ ਨਹੀਂ ਬਈ ਇੰਨਾ ਉਹ ਨਹੀਂ, ਨਾਲੇ ਦੇਖੋ ਬਜਟ ਵੀ ਤੇ ਹੁੰਦਾ, ਹਾਲਾਤ ਵੀ ਤੇ ਉਦਾਂ ਦੇ ਨੇ। ਲੇਕਿਨ ਉਹਨਾਂ ਨੇ
ਲੇਕਿਨ ਇੱਕ ਚੀਜ਼ ਵੇਖੋ ਨਾ ਕਿ ਜਿਹੜਾ ਅਹ, ਅਗਰ ਤੁਹਾਨੂੰ ਰੱਬ ਅਹ, ਅੱਲਾਹ ਤਾਲਾ ਜਾਂ ਅਹ, ਰੱਬ ਜਿਹੜਾ ਦੇ ਰਿਹਾ।
ਰੱਬ ਸਾਨੂੰ ਜਿਹੜੀ ਦੇ ਦਿਆ ਔਲਾਦ, ਉਹਦਾ ਰਿਜ਼ਕ ਵੀ ਉਸ ਰੱਬ ਨੇ ਦੇਣਾ, ਠੀਕ ਹੈ।
ਹਾਂ, ਅਸੀਂ ਤੇ ਇੱਕ ਜ਼ਰੀਆ ਵਾਂ।
ਹਾਂਜੀ, ਲੇਕਿਨ ਉਹਨਾਂ ਨੇ ਵਧੀਆ ਗੱਲ ਕੀਤੀ, ਉਹਨੇ ਕਿਹਾ ਪੱਚੀ ਸਾਲ ਦੀ ਉਮਰ 'ਚ ਸ਼ਾਦੀ ਕਰ ਲਓ, ਸਤਾਈ ਅਠਾਈ ਸਾਲ ਦੀ ਉਮਰ ਵਿੱਚ ਤੁਸੀਂ ਜਵਾਕ ਕਰ ਲਓ, ਕਿਉਂਕਿ ਇਹ ਸਾਇੰਸ ਵੀ ਗੱਲ ਕਰਦੀ ਹੈ, ਕਿਉਂਕਿ ਤੀਹ ਸਾਲ ਤੋਂ ਉੱਪਰ ਅੱਜ ਕੱਲ੍ਹ ਦੀਆਂ ਖੁਰਾਕਾਂ ਜੋ ਚੀਜ਼ਾਂ ਦੇਖੀਆਂ ਜਾਂ ਮੈਡੀਕਲ ਦੇ ਹਿਸਾਬ ਦੇ ਨਾਲ ਕਿਹਾ ਜਾਂਦਾ ਕਿ ਤੀਹ ਸਾਲ ਤੋਂ ਉੱਪਰ ਉਮਰ ਹੋ ਜਾਏ ਨਾ, ਫਿਰ ਮਤਲਬ ਕਿ ਬਹੁਤ ਘੱਟ ਚਾਂਸਸ ਹੋ ਜਾਂਦੇ ਨੇ ਇਸ ਚੀਜ਼ ਦੇ।
ਹਮ।
ਲੇਕਿਨ ਇਹ ਉਹਨਾਂ ਨੇ ਵਧੀਆ ਮੈਸੇਜ, ਉਹਨਾਂ ਦੀ ਵੀਡੀਓ ਦੇ ਵਿੱਚ ਮੈਸੇਜ ਵੀ ਹੈਗਾ, ਠੀਕ ਹੈ, ਜਿਹੜੇ ਖਾਸ ਤੌਰ ਤੇ ਫੈਮਿਲੀ ਪਲੈਨਿੰਗ ਕਰਦੇ ਨੇ।
ਹਾਂ, ਲੇਕਿਨ ਉਹਨੇ ਉਹਨੇ ਕਿਹਾ ਚਾਲੀ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਫਿਰ ਉਹ ਤੁਸੀਂ ਖੁਦ ਅਹ, ਸਾਂਭਣ ਵਾਲੇ ਹੋਣੇ ਆ, ਤੁਸੀਂ ਬੱਚੇ ਕਿਵੇਂ ਪੜਾਓ?
ਹਾਂ, ਉਹਨਾਂ ਨੇ ਮਿਸਾਲ ਦਿੱਤੀ, ਮੈਨੂੰ ਉਹਨਾਂ ਦਾ ਨਾਮ ਭੁੱਲ ਗਿਆ। ਉਹਨੇ ਕਿਹਾ ਕਿ ਮੇਰੀ ਉਮਰ ਦਾ ਉਹਦਾ ਬੇਟਾ ਹੈ, ਉਹ ਦੋਹਤੇ ਪੋਤਰਿਆਂ ਦਾ ਹੋ ਗਿਆ ਹੈ, ਠੀਕ ਹੈ। ਤੇ ਬਾਕੀ ਫਿਰ ਤੁਸੀਂ ਮਤਲਬ ਕਿ ਅਗਰ ਨਾਰਮਲ ਏਜ ਵਿੱਚ ਤੁਸੀਂ ਪੇਰੈਂਟਸ ਬਣ ਜਾਂਦੇ ਹੋ, ਤੁਹਾਡੀ ਔਲਾਦ ਤੁਹਾਡੇ ਨਾਲ ਹੀ ਯੰਗ ਹੋ ਜਾਂਦੀ, ਜਵਾਨ ਹੋ ਜਾਂਦੀ ਹੈ, ਫਿਰ ਕੱਲ੍ਹ ਨੂੰ ਤੁਹਾਨੂੰ ਬਹੁਤ ਜ਼ਿਆਦਾ ਅਸਰ ਹੁੰਦਾ ਇਸ ਚੀਜ਼ ਦਾ। ਲੇਕਿਨ ਯਾਰ ਵੀਡੀਓ ਵਧੀਆ ਬਣਾਈ ਹੈ, ਮਜ਼ਾ ਆਇਆ ਵੀਡੀਓ ਵੇਖ ਕੇ। ਆਪਣੇ ਬਾਕੀ ਵੀਰਾਂ ਭੈਣਾਂ ਨੂੰ ਪੁੱਛਦੇ ਹਾਂ ਜੀ ਔਰ ਵੀਡੀਓ ਕਿੱਦਾਂ ਦੀ ਲੱਗੀ ਹੈ All India SAAS association. ਪਹਿਲੀ ਵਾਰੀ ਆਪਾਂ ਨੇ ਇਹ ਵੇਖੀ ਵੀਡੀਓ, ਲੇਕਿਨ ਪਹਿਲੇ ਆਪਾਂ ਨੇ GURDEEP MANALIA ਦੀਆਂ ਤਿੰਨ ਚਾਰ ਵੀਡੀਓ ਵੇਖੀਆਂ ਨੇ, ਲੇਕਿਨ ਉਹ ਇਸ ਚੀਜ਼ ਦੇ ਰਿਲੇਟਡ ਨਹੀਂ ਸਨ।
ਹੂੰ
ਉਹ ਹੋਰ ਹੀ ਆਪਾਂ ਵੇਖਿਆ ਸੀ, ਮੇਰਾ ਖਿਆਲ ਹੈ ਯੂਨੀਅਨ ਨਹੀਂ, ਵੂਮਨ ਡੇ ਨਹੀਂ, ਜਿਹਦੇ ਨਾਲ ਉਹ ਕਹਿੰਦਾ ਸੀ ਕਿ ਆਪਾਂ ਨੂੰ ਕੰਮ ਇੱਕ ਨਾ ਇੱਕ ਦਿਨ ਪੈਣਾ ਹੀ ਪੈਣਾ ਹੈ, ਤਹਿਸੀਲ ਤਹਿਸੀਲਦਾਰ।
ਵੂਮਨ ਡੇ ਤੇ ਸੀਗੇ ਉਹ ਤਹਿਸੀਲਦਾਰ।
ਉਹ ਵੀਡੀਓ ਵੀ ਆਪਾਂ ਨੇ ਵੇਖੀ ਯਾਰ, ਬੜੀ ਵਧੀਆ ਵੀਡੀਓ ਸੀ, ਉਹ ਵੀ ਤੁਹਾਨੂੰ ਸਾਡੇ ਚੈਨਲ ਤੇ ਲੱਭ ਜਾਏਗੀ ਵੀਡੀਓ। ਬਾਕੀ ਮਿਲਦੇ ਹਾਂ ਜੀ ਇਹਦੀ ਅਗਲੀ ਵੀਡੀਓ ਦੇ ਵਿੱਚ, ਸਾਨੂੰ ਦਿਓ ਇਜਾਜ਼ਤ, ਗੁੱਡ ਬਾਏ, ਟੇਕ ਕੇਅਰ।